ਹਾਂਜੀ ਦੋਸਤੋ, ਬਹੁਤ ਸਾਰੀਆਂ ਖਬਰਾਂ ਨੇ ਜੀ। ਲੋਕ ਸਭਾ ਚੋਣਾਂ ਜਿਹੜੀਆਂ ਜਾਰੀ ਨੇ, ਉਧਰੋਂ ਪ੍ਰਧਾਨ ਮੰਤਰੀ ਮੋਦੀ ਦੇ ਭਾਸ਼ਣ ਦੀਆਂ ਖਬਰਾਂ ਨੇ, ਅਕਾਲੀ ਦਲ ਦੀ ਨਵੀਂ ਸੂਚੀ ਬਾਹਰ ਆ ਗਈ ਆ, ਇੱਕ ਦੋ ਅੰਤਰਰਾਸ਼ਟਰੀ ਮਸਲੇ ਵੀ ਨੇ, ਉਹਨਾਂ ਤੇ ਗੱਲ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਿ ਜੇਕਰ ਤੁਹਾਨੂੰ ਆਪਣਾ ਕੰਮ ਚੰਗਾ ਲੱਗਦਾ ਤੇ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਦੀ ਨਾਲ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਤੁਸੀਂ ਆਪਣੀ ਪ੍ਰਤੀਕਿਰਿਆ ਕਮੈਂਟ ਦੇ ਕੇ ਜ਼ਰੂਰ ਦੱਸ ਸਕਦੇ ਹੋ। ਬਹੁਤ ਸਾਰੇ ਸੱਜਣ ਜਿਹੜੇ ਦੇਖਦੇ ਨੇ, ਉਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ, ਸੋ ਛੋਟੀ ਜਿਹੀ ਬੇਨਤੀ ਹੈ ਜੀ ਕਿ ਸਬਸਕ੍ਰਾਈਬ ਕਰ ਲਿਆ ਕਰੋ ਆਪਾਂ ਨੂੰ, ਕਿਉਂਕਿ ਜਦੋਂ ਆਪਾਂ ਖਬਰਾਂ ਤੇ ਗੱਲਬਾਤ ਕਰਦੇ ਮੈਨੂੰ ਲੱਗਦਾ ਤੁਹਾਨੂੰ ਵੀ ਨਹੀਂ ਚੰਗਾ ਲੱਗਣਾ ਜਿੱਦਾਂ ਕਈ ਗੱਲਬਾਤ ਕਰਦੇ ਬਾਰ-ਬਾਰ ਤੁਹਾਨੂੰ ਕਹੀ ਜਾਵਾਂਗੇ ਸਬਸਕ੍ਰਾਈਬ ਕਰ ਲਓ, ਕਮੈਂਟ ਕਰ ਦਿਓ, ਜਾਂ ਇਸ ਕਰਕੇ ਇਹ ਪਹਿਲਾਂ ਹੀ ਆਪਾਂ ਬੇਨਤੀ ਕਰ ਦਈਦੀ ਆ। ਤੇ ਆਮ ਸ਼ੋਰ ਕਿ ਜਿੰਨੇ ਵੀ ਤੁਸੀਂ ਨਾਲ ਜੁੜਨ ਵਾਲੇ ਭੈਣ ਭਰਾ ਹੋ, ਤੁਸੀਂ ਇਸ ਬੇਨਤੀ ਤੇ ਜਿਹੜਾ ਧਿਆਨ ਦਿਓਗੇ। ਸ਼੍ਰੋਮਣੀ ਅਕਾਲੀ ਦਲ, ਇਹਨਾਂ ਦੇ ਵੱਲੋਂ ਜੀ ਆਪਣੀ ਜਿਹੜੀ ਆ ਨਵੀਂ ਸੂਚੀ ਜਾਰੀ ਕੀਤੀ ਗਈ ਆ। ਪ੍ਰਧਾਨ ਸਾਹਿਬ ਅੱਜ ਉਹਨਾਂ ਨੇ ਇੱਕ ਤਾਂ ਮਹਿੰਦਰ ਸਿੰਘ ਕੇਪੀ ਨੂੰ ਜਿਹੜਾ ਜੁਆਇਨ ਕਰਵਾਇਆ, ਉਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਤੋਂ ਟਿਕਟ ਦੇ ਦਿੱਤੀ। ਲੁਧਿਆਣੇ ਤੋਂ ਰਣਜੀਤ ਸਿੰਘ ਢਿੱਲੋਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਚੰਡੀਗੜ੍ਹ ਤੋਂ ਹਰਦੇਵ ਸੈਣੀ, ਹੁਸ਼ਿਆਰਪੁਰ ਤੋਂ ਸੋਹਣ ਸਿੰਘ ਠੰਡਲ, ਫਿਰੋਜ਼ਪੁਰ ਤੋਂ ਗੁਰਦੇਵ ਸਿੰਘ ਬੌਬੀ ਮਾਨ ਤੇ ਬਠਿੰਡਾ ਤੋਂ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਗੈਸ ਕਰੋ ਕਿ ਬਠਿੰਡਾ ਤੋਂ ਕੌਣ ਹੋ ਸਕਦਾ। ਸੋ ਬਠਿੰਡਾ ਤੋਂ ਉਹਨਾਂ ਦੀ ਧਰਮ ਪਤਨੀ ਭਾਵ harsimrat kaur badal ਜੀ ਬਠਿੰਡਾ ਸੀਟ ਤੋਂ ਆ ਗਏ ਨੇ। ਆਪਾਂ ਤੁਹਾਡੇ ਨਾਲ ਗੱਲ ਕੀਤੀ ਸੀ ਇੱਕ ਵੀਲੌਗ ਦੇ ਵਿੱਚ ਕਿ ਕਈ ਵਾਰ ਇਹ ਜਿਹੜੀ ਆ ਰਣਨੀਤੀ ਵੀ ਹੋ ਸਕਦੀ ਆ। ਹੁਣ ਬਠਿੰਡਾ ਦੀ ਸੀਟ ਪਿਛਲੀ ਵਾਰ ਐਲਾਨੀ ਨਹੀਂ ਗਈ, ਐਲਾਨਣੀ ਐਲਾਨਣੀ ਤਾਂ ਇਹਨਾਂ ਨੇ ਆਪ ਹੀ ਹੈ ਕਿਸੇ ਤੋਂ, ਇਹ ਤਾਂ ਖੁਦ ਕਹਿੰਦੇ ਨੇ ਨਾ ਕਿ ਅਸੀਂ ਕਿਹੜਾ ਦਿੱਲੀਓਂ ਪੁੱਛ ਕੇ ਕੋਈ ਐਲਾਨ ਕਰਨੇ ਆ। ਤੇ ਪਰ ਜੇਕਰ ਉੱਥੇ harsimrat kaur badal ਦਾ ਨਾਮ ਐਲਾਨ ਦਿੱਤਾ ਜਾਂਦਾ, ਉਹਦੀ ਚਰਚਾ ਘੱਟ ਹੋਣੀ ਸੀ, ਨਹੀਂ ਐਲਾਨੇ ਦੀ ਜ਼ਿਆਦਾ ਹੋ ਗਈ। ਉਸ ਤੋਂ ਬਾਅਦ ਚਲੋ ਇਹਨਾਂ ਦਾ ਸੰਗਰੂਰ ਵਾਲਾ ਮਸਲਾ ਜਿਹੜਾ ਸਾਰਾ ਉਹਦੇ ਤੇ ਵੀ ਲਗਾਤਾਰ ਉਹਨੂੰ ਆਪਾਂ ਬੈਡ ਪ੍ਰੈਸ ਵੀ ਕਹਿ ਸਕਦੇ ਹਾਂ ਅਕਾਲੀ ਦਲ ਦੇ ਲਈ, ਪਰ ਇਹ ਚਰਚਾ ਦੇ ਵਿੱਚ ਵੀ ਨੇ, ਸ਼੍ਰੋਮਣੀ ਅਕਾਲੀ ਦਲ ਕਾਫੀ ਚਰਚਾ ਦੇ ਵਿੱਚ ਵੀ ਹੈ। ਸੋ ਇਹ ਇਹਨਾਂ ਨੇ ਐਲਾਨ ਕਰ ਦਿੱਤੇ ਨੇ ਜੀ ਬਠਿੰਡਾ ਸੀਟ ਤੋਂ। ਤੁਹਾਨੂੰ ਪਤਾ ਉਧਰੋਂ ਖੁੱਡੀਆ ਸਾਹਿਬ ਵੀ ਨੇ ਤੇ ਕਿਉਂਕਿ ਭਾਜਪਾ ਦੇ ਵੱਲੋਂ ਇਹਨਾਂ ਦਾ ਅਕਾਲੀ ਦਲ ਚੋਂ ਹੀ ਰੁੱਸਿਆ ਪਰਿਵਾਰ ਮਲੂਕਾ ਸਾਹਿਬ ਦੀ ਜਿਹੜੀ ਡਾਟਰ ਇਨ ਲਾਅ ਆ ਉਹ ਚੋਣ ਲੜ ਰਹੇ ਨੇ, ਲੱਖਾ ਸਿਧਾਣਾ ਬਾਈ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ। ਤੇ ਆਪਣੇ ਇੱਧਰੋਂ ਬਹੁਤ ਜਿਹੜਾ ਜੀਤ ਮਹਿੰਦਰ ਸਿੰਘ ਸਿੱਧੂ ਦਾ ਵੈਸੇ ਨਾਮ ਹੈ congress ਤੋਂ, ਪਰ ਤੁਹਾਨੂੰ ਪਤਾ ਬਹੁਤ ਲਗਾਤਾਰ ਇਹ ਗੱਲ ਹੋ ਰਹੀ ਸੀਗੀ ਕਿ ਆਪਣੇ ਜਿਹੜੇ ਰਾਜਾ ਵੜਿੰਗ ਜਾਂ ਉਹਨਾਂ ਦੀ ਵਾਈਫ ਹੋ ਸਕਦੇ ਨੇ। ਸੋ ਇਸ ਕਰਕੇ ਜਦੋਂ ਉਹਨਾਂ ਦਾ ਨਾਮ ਨਹੀਂ ਆਇਆ ਤਾਂ ਇਹ ਵੀ ਕਿਹਾ ਜਾ ਰਿਹਾ ਵੀ ਕਿਤੇ ਉਹ ਪੱਚੀ ਪਝੱਤਰ ਪੰਜਾਹ ਪੰਜਾਹ ਕੁਛ ਇੱਦਾਂ ਦਾ ਸਿਸਟਮ ਤਾਂ ਨਹੀਂ ਹੋ ਗਿਆ। ਸੋ ਇਹ ਤਾਂ ਹੁਣ ਆਪਾਂ ਨੂੰ ਚੋਣਾਂ ਤੋਂ ਬਾਅਦ ਪਤਾ ਲੱਗੇਗਾ, ਹਾਲਾਂਕਿ ਪੋਲੀਟੀਸ਼ੀਅਨ ਕਦੀ ਵੀ ਇੱਦਾਂ ਦੀਆਂ ਗੱਲਾਂ ਮੰਨਦੇ ਤਾਂ ਨਹੀਂ ਹੁੰਦੇ, ਪਰ ਜਿਹੜਾ ਲੱਗਦਾ ਸੀ ਪਹਿਲਾਂ ਕਿ ਸ਼ਾਇਦ ਵੜਿੰਗ ਸਾਹਿਬ ਆਉਣਗੇ। ਅੱਛਾ, ਅਕਾਲੀ ਦਲ ਦੇ ਲਈ ਵੀ ਜਿਹੜਾ ਲੁਧਿਆਣੇ ਤੋਂ ਇੱਕ ਯੋਗ ਉਮੀਦਵਾਰ ਹੋ ਸਕਦਾ ਸੀ, ਵੈਸੇ ਤਾਂ ਚਲੋ ਉਹਨਾਂ ਨੇ ਸੋਚ ਸਮਝ ਕੇ ਟਿਕਟ ਦਿੱਤੀ ਹੋਵੇਗੀ। ਮਨਪ੍ਰੀਤ ਸਿੰਘ ਇਆਲੀ ਜਿਹੜੇ ਨੇ ਉਹ ਇੱਕ ਪੰਥਕ ਚਿਹਰਾ ਮੋਹਰਾ ਵੀ ਆ ਉਹਨਾਂ ਦਾ, ਜਾਂ ਜਿਸ ਤਰੀਕੇ ਨਾਲ ਉਹ ਵਿਚਰਦੇ ਨੇ, ਜਿਸ ਤਰੀਕੇ ਦੀ ਉਹ ਸਿਆਸਤ ਕਰਦੇ ਨੇ, ਸੋ ਮੰਨਿਆ ਜਾ ਰਿਹਾ ਸੀ ਕਿ ਉਹ ਜਿਹੜਾ ਚੰਗੇ ਉਮੀਦਵਾਰ ਲੁਧਿਆਣੇ ਤੋਂ ਹੋ ਸਕਦੇ ਨੇ। ਬਾਕੀ ਇਹ ਵੀ ਕਿਹਾ ਜਾ ਰਿਹਾ ਸੀ ਕਿ ਕਿ ਹੋ ਸਕਦਾ ਪ੍ਰਧਾਨ ਸਾਹਿਬ ਖੁਦ ਆਉਣ ਜਾਂ ਸ਼ਾਇਦ ਮਜੀਠੀਆ ਸਾਹਿਬ ਜਿਹੜਾ ਆਉਣ, ਪਰ ਉਹਨਾਂ ਦਾ ਤਾਂ ਹਜੇ ਚਲੋ ਐਲਾਨ ਨਹੀਂ ਹੋਇਆ। ਬੀਬੀਸੀ ਪੰਜਾਬੀ ਦੀ ਇੱਕ ਜਿਹੜੀ ਆ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦਾ।
ਇਹ ਦੱਸਦੀ ਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਜਸਥਾਨ ਦੇ ਬਾਂਸਵਾੜਾ ਦੇ ਵਿੱਚ ਇੱਕ ਚੋਣ ਰੈਲੀ ਨੂੰ ਸੰਬੋਧਨ ਕੀਤਾ ਤੇ congress ਤੇ ਇਹਨਾਂ ਨੇ ਜਿਹੜਾ ਹਮਲਾ ਕੀਤਾ। ਇਹਨਾਂ ਨੇ ਕਿਹਾ ਕਿ congress ਜਿਹੜੀ ਆ ਮਾਵਾਂ ਭੈਣਾਂ ਦਾ ਸੋਨਾ ਲੈ ਕੇ ਘੁਸਪੈਠੀਆਂ ਨੂੰ ਵੰਡਣਾ ਚਾਹੁੰਦੀ ਆ। Pm modi ਨੇ ਆਪਣੇ ਭਾਸ਼ਣ ਦੇ ਵਿੱਚ ਮੁਸਲਮਾਨਾਂ ਬਾਰੇ ਵੀ ਟਿੱਪਣੀ ਕੀਤੀ ਹੈ, ਜਿਸ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ congress ਨੇ ਕਿਹਾ ਕਿ ਪ੍ਰਧਾਨ ਮੰਤਰੀ ਦੇਸ਼ ਵਿੱਚ ਨਫ਼ਰਤ ਦੇ ਬੀਜ ਬੀਜ ਰਹੇ ਨੇ। Pm modi ਦੇ ਭਾਸ਼ਣ ਖਤਮ ਹੋਣ ਦੇ ਕੁਝ ਦੇਰ ਬਾਅਦ congress ਦੇ ਸੀਨੀਅਰ ਆਗੂ ਪਵਨ ਖੇੜਾ ਨੇ ਇੱਕ ਵੀਡੀਓ ਬਿਆਨ ਜਾਰੀ ਕੀਤਾ, ਜਿਨ੍ਹਾਂ ਵਿੱਚ ਉਹਨਾਂ ਨੇ ਮੋਦੀ ਸਾਹਿਬ ਨੂੰ ਇਹ ਚੁਣੌਤੀ ਦਿੱਤੀ ਕਿ ਤੁਸੀਂ ਸਾਡੇ ਘੋਸ਼ਣਾ ਪੱਤਰ ਦੇ ਵਿੱਚ ਕਿਤੇ ਵੀ ਮੁਸਲਮਾਨ ਜਾਂ ਹਿੰਦੂ ਲਿਖਿਆ ਹੋਵੇ ਤਾਂ ਦਿਖਾ ਦਿਓ। ਅੱਜ ਖੜਗੇ ਸਾਹਿਬ ਜਿਹੜੇ congress ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਇਸ ਗੱਲ ਦਾ ਇਹ ਜਿਹੜਾ ਮੁੱਦਾ ਉਹਨਾਂ ਨੇ ਵੀ ਉਠਾਇਆ। ਅੱਛਾ, ਮੋਦੀ ਸਾਹਿਬ ਨੇ ਇਹਦੇ ਵਿੱਚ ਨਾ ਭਾਰਤ ਦੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਆ, ਉਹਨਾਂ ਦੇ ਵੱਲੋਂ ਇੱਕ ਭਾਸ਼ਣ ਦਿੱਤਾ ਗਿਆ ਸੀਗਾ, ਉਹਨੂੰ ਬੁਨਿਆਦ ਬਣਾ ਕੇ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਆ। ਸੋ ਉਹਨਾਂ ਨੇ ਮੋਦੀ ਸਾਹਿਬ ਨੇ ਕਿਹਾ ਕਿ ਪਹਿਲਾਂ ਜਦੋਂ ਉਹਨਾਂ ਦੀ ਸਰਕਾਰ ਸੀ, ਮੋਦੀ ਸਾਹਿਬ ਕਹਿ ਰਹੇ ਨੇ ਕਿ ਪਹਿਲਾਂ ਜਦੋਂ ਉਹਨਾਂ ਦੀ ਸਰਕਾਰ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਦੇਸ਼ ਦੀ ਜਾਇਦਾਦ ਤੇ ਸਭ ਤੋਂ ਪਹਿਲਾ ਹੱਕ ਮੁਸਲਮਾਨਾਂ ਦਾ ਹੈ। ਇਸ ਦਾ ਮਤਲਬ ਹੈ ਕਿ ਜਾਇਦਾਦ ਇਕੱਠਾ ਕਰਕੇ ਕਿਸ ਨੂੰ ਵੰਡਣਗੇ? ਜਿਨ੍ਹਾਂ ਦੇ ਜ਼ਿਆਦਾ ਬੱਚੇ ਹਨ ਉਹਨਾਂ ਨੂੰ ਵੰਡਣਗੇ, ਘੁਸਪੈਠੀਆਂ ਨੂੰ ਵੰਡਣਗੇ। ਕੀ ਤੁਹਾਡੀ ਮਿਹਨਤ ਦਾ ਪੈਸਾ ਘੁਸਪੈਠੀਆਂ ਨੂੰ ਦਿੱਤਾ ਜਾਵੇਗਾ, ਤੁਹਾਨੂੰ ਮਨਜ਼ੂਰ ਹੈ? ਇਹ ਮੋਦੀ ਸਾਹਿਬ ਨੇ ਕੱਲ੍ਹ ਜਿਹੜੀ ਗੱਲ ਕਹੀ ਆ। ਅੱਛਾ, ਇਹ ਫਿਰ ਇਹਨਾਂ ਨੇ ਮੋਦੀ ਸਾਹਿਬ ਨੇ ਆਪਣੇ ਭਾਸ਼ਣ ਦੇ ਵਿੱਚ congress ਦੇ ਜਿਹੜਾ ਮੈਨੀਫੈਸਟੋ ਨੂੰ ਲਗਾਤਾਰ ਹੀ ਨਿਸ਼ਾਨਾ ਬਣਾ ਰਹੇ ਨੇ। ਖੈਰ, ਉਹਨਾਂ ਨੇ ਕਿਹਾ ਕਿ congress ਪਾਰਟੀ ਦੇਸ਼ ਦੀਆਂ ਔਰਤਾਂ ਦੇ ਸੋਨੇ ਦਾ ਹਿਸਾਬ ਕਰਕੇ ਉਹਨੂੰ ਵੰਡਣਾ ਚਾਹੁੰਦੀ ਹੈ। ਐਂਡ ਮੋਦੀ ਸਾਹਿਬ ਨੇ ਕਿਹਾ ਕਿ ਸਾਡੇ ਆਦਿਵਾਸੀ ਪਰਿਵਾਰਾਂ ਦੇ ਵਿੱਚ ਚਾਂਦੀ ਹੁੰਦੀ ਹੈ, ਉਹਨਾਂ ਉਹਦਾ ਹਿਸਾਬ ਲਗਾਇਆ ਜਾਵੇਗਾ। ਜਿਹੜੀ ਭੈਣ ਦਾ ਸੋਨਾ ਹੈ, ਜਿਹੜੀ ਜਾਇਦਾਦ ਹੈ, ਉਹਨੂੰ ਸਾਰਿਆਂ ਦੇ ਵਿੱਚ ਬਰਾਬਰ ਵੰਡ ਦਿੱਤਾ ਜਾਵੇਗਾ। ਕੀ ਤੁਹਾਨੂੰ ਇਹ ਮਨਜ਼ੂਰ ਹੈ? ਕੀ ਤੁਹਾਡੀ ਜਾਇਦਾਦ ਸਰਕਾਰ ਨੂੰ ਲੈਣ ਦਾ ਹੱਕ ਹੈ? ਕੀ ਤੁਹਾਡੀ ਮਿਹਨਤ ਕਰਕੇ ਕਮਾਈ ਗਈ ਜਾਇਦਾਦ ਨੂੰ ਕਬਜ਼ੇ ਕਬਜ਼ੇ ਵਿੱਚ ਲੈਣ ਦਾ ਸਰਕਾਰ ਕੋਲ ਹੱਕ ਹੈ? ਅੱਛਾ, ਉਹਨਾਂ ਨੇ ਕਿਹਾ ਕਿ congress ਦਾ ਮੈਨੀਫੈਸਟੋ, ਇਹ ਮੋਦੀ ਸਾਹਿਬ ਕਹਿ ਰਹੇ ਨੇ ਕਿ congress ਦਾ ਮੈਨੀਫੈਸਟੋ ਕਹਿ ਰਿਹਾ ਕਿ ਇਹ, ਚਲੋ ਆਪਾਂ ਆਲਰੇਡੀ ਖੈਰ ਗੱਲ ਕਰ ਹੀ ਲਈ ਹੈ। ਅੱਛਾ, ਇਹਦੇ ਵਿੱਚ ਹੁਣ ਆਪਾਂ ਇਹ ਆਉਂਦੇ ਹਾਂ ਕਿ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ, ਜਿਹੜੇ ਸਾਬਕਾ ਪ੍ਰਧਾਨ ਮੰਤਰੀ ਨੇ, ਕਿਹਾ ਕੀ ਸੀ। ਬੀਬੀਸੀ ਪੰਜਾਬੀ ਦੀ ਰਿਪੋਰਟ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਹਦੇ ਵਿੱਚ ਇਹ ਇਸ ਰਿਪੋਰਟ ਦੇ ਵਿੱਚ ਜ਼ਿਕਰ ਮਿਲਦਾ ਸਾਨੂੰ ਕਿ ਭਾਰਤ ਦੇ ਤਤਕਾਲੀ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਸਾਲ ਦੋ ਹਜ਼ਾਰ ਛੇ ਵਿੱਚ ਰਾਸ਼ਟਰੀ ਵਿਕਾਸ ਪਰਿਸ਼ਦ ਐਨ ਡੀ ਸੀ ਦੀ ਬੈਠਕ ਦੇ ਵਿੱਚ ਭਾਸ਼ਣ ਦਿੱਤਾ ਸੀ। ਸਰਦਾਰ ਮਨਮੋਹਨ ਸਿੰਘ ਨੇ ਕਿਹਾ ਸੀ ਕਿ ਮੇਰਾ ਮੰਨਣਾ ਹੈ ਕਿ ਸਾਡੀਆਂ ਸਮੂਹਕ ਤਰਜੀਹਾਂ ਸਪਸ਼ਟ ਨੇ। ਖੇਤੀ, ਪਾਣੀ ਦੀ ਸਿੰਚਾਈ, ਜਲ ਸਰੋਤ, ਸਿਹਤ, ਸਿੱਖਿਆ, ਪੇਂਡੂ ਬੁਨਿਆਦੀ ਢਾਂਚੇ ਵਿੱਚ ਮਹੱਤਵਪੂਰਨ ਨਿਵੇਸ਼ ਤੇ ਸਮਾਨ ਬੁਨਿਆਦੀ ਢਾਂਚੇ ਦੇ ਲਈ ਲੋੜੀਂਦੇ ਸਰਕਾਰੀ ਨਿਵੇਸ਼ ਦੀਆਂ ਲੋੜਾਂ ਦੇ ਨਾਲ ਹੀ ਅਨੁਸੂਚਿਤ ਜਾਤ, ਅਨੁਸੂਚਿਤ ਜਨਜਾਤੀ ਤੇ ਹੋਰ ਪਿਛੜੇ ਵਰਗਾਂ ਨੂੰ ਉੱਪਰ ਚੁੱਕਣ ਦੇ ਲਈ ਪ੍ਰੋਗਰਾਮ, ਘੱਟ ਗਿਣਤੀਆਂ, ਔਰਤਾਂ ਅਤੇ ਬੱਚਿਆਂ ਦੇ ਲਈ ਯੋਜਨਾਵਾਂ। ਉਹਨਾਂ ਨੇ ਕਿਹਾ ਸੀ ਕਿ ਅਨੁਸੂਚਿਤ ਜਾਤਾਂ ਅਤੇ ਜਨਜਾਤੀਆਂ ਨੂੰ ਮਜ਼ਬੂਤ ਬਣਾਉਣ ਦੀ ਲੋੜ ਹੈ ਤੇ ਸਾਨੂੰ ਕਈ ਨਵੀਆਂ ਯੋਜਨਾਵਾਂ ਲਿਆ ਕੇ ਯਕੀਨੀ ਬਣਾਉਣਾ ਪਵੇਗਾ ਕਿ ਘੱਟ ਗਿਣਤੀਆਂ ਦਾ ਅਤੇ ਖਾਸ ਕਰਕੇ ਮੁਸਲਮਾਨਾਂ ਨੂੰ ਵੀ ਉੱਪਰ ਚੁੱਕਿਆ ਜਾ ਸਕੇ, ਉਹਨਾਂ ਨੂੰ ਵੀ ਵਿਕਾਸ ਦਾ ਫਾਇਦਾ ਮਿਲ ਸਕੇ। ਇਹਨਾਂ ਸਾਰਿਆਂ ਦਾ ਸਰੋਤਾਂ ਉੱਤੇ ਪਹਿਲਾ ਦਾਅਵਾ ਹੋਣਾ ਚਾਹੀਦਾ ਹੈ। ਕੇਂਦਰ ਦੇ ਕੋਲ ਬਹੁਤ ਜ਼ਿੰਮੇਵਾਰੀਆਂ ਹਨ ਤੇ ਇਹਨਾਂ ਸਾਰੇ ਸਰੋਤਾਂ ਦੀ ਉਪਲਬਧਤਾ ਦੇ ਵਿੱਚ ਸਾਰਿਆਂ ਦੀਆਂ ਲੋੜਾਂ ਨੂੰ ਸ਼ਾਮਲ ਕਰਨਾ ਜ਼ਰੂਰੀ ਹੈ। ਅੱਛਾ, ਇਹਦੇ ਵਿੱਚ ਇਹਨਾਂ ਨੇ ਬੀਬੀਸੀ ਨੇ ਵੀ ਗੱਲ ਕੀਤੀ ਹੈ, ਜਾਂ ਜਿਹੜੀ ਗੱਲ ਤੇ ਆਪਣੀ ਧਿਆਨ ਆਪਾਂ ਨੂੰ ਦੇਣਾ ਚਾਹੀਦਾ ਕਿ ਸਰਦਾਰ ਮਨਮੋਹਨ ਸਿੰਘ ਨੇ ਇੱਕ ਤਾਂ ਇਹ ਭਾਸ਼ਣ ਅੰਗਰੇਜ਼ੀ ਦੇ ਵਿੱਚ ਦਿੱਤਾ ਸੀ, ਦੂਜਾ ਉਹਨਾਂ ਨੇ ਕਿਤੇ ਵੀ ਅਧਿਕਾਰ ਜਾਂ ਹੱਕ ਸ਼ਬਦ ਦੀ ਵਰਤੋਂ ਨਹੀਂ ਸੀ ਕੀਤੀ, ਉਹਨਾਂ ਨੇ ਅੰਗਰੇਜ਼ੀ ਦੇ ਵਿੱਚ ਕਲੇਮ ਸ਼ਬਦ ਦੀ ਵਰਤੋਂ ਕੀਤੀ ਸੀ।
ਕਿ ਕਲੇਮ ਨੂੰ ਆਪਾਂ ਕਿਸੇ ਵੀ ਤਰੀਕੇ ਨਾਲ ਪੜ੍ਹ ਸਕਦੇ ਹਾਂ। ਕਲੇਮ ਦਾ ਵੈਸੇ ਦਾਅਵਾ ਹੁੰਦਾ ਜਾਂ ਬਈ ਉਹਨਾਂ ਨੂੰ ਇਹਦੇ ਵਿੱਚ ਇਹਨਾਂ ਨੇ ਜਿਹੜੀ ਮੋਸਟਲੀ ਜੇਕਰ ਆਪਾਂ ਦੇਖੀਏ ਤਾਂ ਇਹਨਾਂ ਨੇ ਕਿਹਾ ਕਿ ਇਹਦੇ ਵਿੱਚ ਇਹਨਾਂ ਨੇ ਸਾਰਿਆਂ ਦੀ ਗੱਲ ਕੀਤੀ ਸੀਗੀ, ਜਿਹੜਾ ਅਨੁਸੂਚਿਤ ਜਾਂ ਜਨਜਾਤੀਆਂ ਜਾਂ ਹੋਰ ਪਿਛੜੇ ਵਰਗਾਂ ਨੂੰ ਜਿਹੜਾ ਤੇ ਨਾਲ ਦੀ ਨਾਲ ਘੱਟ ਗਿਣਤੀਆਂ ਔਰਤਾਂ ਦੇ ਬੱਚਿਆਂ ਦੇ ਲਈ ਯੋਜਨਾਵਾਂ। ਸੋ ਇਹ ਇਹ ਇਹਨੂੰ ਬੁਨਿਆਦ ਬਣਾ ਕੇ ਜਿਹੜਾ ਪੀਐਮ ਸਾਹਿਬ ਨੇ ਉਹ ਗੱਲ ਕਹੀ ਹੈ। ਸੋ ਇਹਨੂੰ ਹੁਣ ਇਹ ਕਿਹਾ ਜਾ ਰਿਹਾ ਕਿ ਕਿਉਂਕਿ ਜੀ ਜਿਹੜਾ ਪ੍ਰਧਾਨ ਮੰਤਰੀ ਮੋਦੀ ਨੂੰ ਇਹ ਲੱਗ ਗਿਆ ਕਿ ਅਸੀਂ ਜਿਹੜਾ ਪਹਿਲੇ ਦੌਰ ਦੇ ਵਿੱਚ ਨਾ ਹੋਈ ਆ VOTING, ਕਿ ਇਹ ਤੋਂ ਇਹ ਡਰ ਗਏ ਨੇ ਜੀ ਪਹਿਲੇ ਦੌਰ ਦੀ VOTING ਤੋਂ, ਤੇ ਉਸ ਤੋਂ ਬਾਅਦ ਇਹ ਲਗਾਤਾਰ ਇਹਨਾਂ ਦੇ ਵੱਲੋਂ ਇਹ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ ਕਿ ਜਾਂ ਜਿਹੜੀ ਉਹਦੇ ਵਿੱਚ VOTING ਘੱਟ ਹੋਈ ਹੈ ਪਹਿਲੇ ਦੌਰ ਦੇ ਵਿੱਚ, ਉਹਦੇ ਚੱਲਦੇ ਇਹ ਸਾਰਾ ਕੁਝ ਹੋ ਰਿਹਾ। ਅੱਛਾ, ਪਹਿਲੇ ਦੌਰ ਦੇ ਵਿੱਚ ਜਿਹੜੀ ਇੰਡੀਅਨ ਐਕਸਪ੍ਰੈਸ ਦੀ ਹੀ ਰਿਪੋਰਟ ਆ, ਉਹਦੇ ਵਿੱਚ ਇਸ ਗੱਲ ਦਾ ਜ਼ਿਕਰ ਮਿਲਦਾ ਸਾਨੂੰ ਕਿ ਚਾਰ ਪ੍ਰਤੀਸ਼ਤ ਦੀ ਕਮੀ ਹੋਈ ਹੈ ਜੀ ਪਹਿਲੇ ਫੇਜ਼ ਦੇ ਵਿੱਚ। ਦੋ ਹਜ਼ਾਰ ਉੱਨੀ ਦੇ ਵਿੱਚ ਜਿੱਥੇ ਉਣਹੱਤਰ ਪੁਆਇੰਟ ਨੌ ਪ੍ਰਤੀਸ਼ਤ ਵੋਟਾਂ ਪਈਆਂ ਸੀਗੀਆਂ ਤੇ ਵੀਹ ਸੌ ਚੌਵੀ ਦੇ ਵਿੱਚ ਇਹ ਪੈਂਹਠ ਪੁਆਇੰਟ ਪੰਜ ਪ੍ਰਤੀਸ਼ਤ ਪਈਆਂ ਨੇ। ਸੋ ਛੱਤੀਸਗੜ੍ਹ ਦੇ ਵਿੱਚ ਤੇ ਮੇਘਾਲਿਆ ਦੇ ਵਿੱਚ ਥੋੜ੍ਹਾ ਜਿਹਾ VOTING percent ਇਹਨਾਂ ਦੋ ਥਾਵਾਂ ਤੇ ਬਕਿਆ ਵਧਿਆ, ਬਾਕੀ ਸਾਰਿਆਂ ਜਗ੍ਹਾਵਾਂ ਤੇ VOTING percent ਹੇਠਾਂ ਨੂੰ ਆਇਆ। ਛੱਤੀਸਗੜ੍ਹ ਦੇ ਵਿੱਚ ਛਿਆਹਠ ਪੁਆਇੰਟ ਛੱਬੀ ਸੀ ਤੇ ਇਸ ਵਾਰ ਅਠਾਹਠ ਪੁਆਇੰਟ ਉਨੱਤੀ ਰਿਹਾ। ਇਸੇ ਤਰ੍ਹਾਂ ਮੇਘਾਲਿਆ ਦੇ ਵਿੱਚ ਇਕਹੱਤਰ ਪੁਆਇੰਟ ਤਰਤਾਲੀ ਸੀ ਤੇ ਇਹ ਤੋਂ ਵੱਧ ਕੇ ਚੁਹੱਤਰ ਪੁਆਇੰਟ ਪੰਜ ਰਿਹਾ, ਜਦ ਕਿ ਬਹੁਤ ਬਹੁਤ ਸਾਰੀਆਂ ਜਗ੍ਹਾਵਾਂ ਤੇ ਬਾਕੀਆਂ ਤੇ ਘਟਿਆ। ਪਰ ਜੇਕਰ ਆਪਾਂ ਦੋ ਕੁ ਦੋ ਤਿੰਨ ਕੁ ਚੁਣਿੰਦਾ ਜਗ੍ਹਾ ਦੀ ਗੱਲ ਕਰੀਏ ਜਿੱਥੋਂ ਕਿ ਪ੍ਰਧਾਨ ਮੰਤਰੀ ਮੋਦੀ ਜਾਂ ਭਾਜਪਾ ਨੂੰ ਬਹੁਤ ਸਾਰੀਆਂ ਉਮੀਦਾਂ ਵੀ ਨੇ, ਸੋ ਇਹ ਇੱਕ ਤਾਂ ਬਿਹਾਰ ਦੇ ਵਿੱਚ ਚਾਰ ਪੁਆਇੰਟ ਇੱਕ ਪ੍ਰਤੀਸ਼ਤ ਜਿਹੜਾ ਘੱਟ ਹੋ ਗਿਆ, ਇਹ ਸੱਤਰ ਪੁਆਇੰਟ ਪੰਦਰਾਂ ਸੀਗਾ ਤੇ ਇਹ ਤੋਂ ਅਠਾਹਠ ਪੁਆਇੰਟ ਸਤਾਈ ਰਹਿ ਗਿਆ ਇਸ ਵਾਰ। ਮਹਾਰਾਸ਼ਟਰ ਦੇ ਵਿੱਚ ਵੀ ਜ਼ੀਰੋ ਪੁਆਇੰਟ ਸੈਂਤੀ ਪ੍ਰਤੀਸ਼ਤ ਘਟਿਆ। ਰਾਜਸਥਾਨ ਦੇ ਵਿੱਚ ਬਹੁਤ ਘਟਿਆ ਜੀ, ਛੇ ਪੁਆਇੰਟ ਪੈਂਤੀ ਪ੍ਰਤੀਸ਼ਤ ਉੱਥੇ ਘਟਿਆ। ਤਾਮਿਲਨਾਡੂ ਦੀਆਂ ਸਾਰੀਆਂ ਉਨਤਾਲੀ ਦੀਆਂ ਉਨਤਾਲੀ ਸੀਟਾਂ ਤੇ VOTING ਹੋ ਗਈ ਆ ਤੇ ਉੱਥੇ ਬਹੱਤਰ ਪੁਆਇੰਟ ਚੁਤਾਲੀ ਪ੍ਰਤੀਸ਼ਤ ਤੋਂ ਉਣਹੱਤਰ ਪੁਆਇੰਟ ਛਿਆਲੀ ਪ੍ਰਤੀਸ਼ਤ ਰਿਹਾ। ਯੂਪੀ 'ਚ ਅੱਠ ਸੀਟਾਂ ਤੇ VOTING ਹੋਈ ਆ। ਯੂਪੀ ਦੇ ਵਿੱਚ ਵੀ, ਯੂਪੀ ਵੀ ਬਹੁਤ ਇੰਪੋਰਟੈਂਟ ਆ BJP ਦੇ ਲਈ, ਤੁਹਾਨੂੰ ਪਤਾ ਅੱਸੀ ਸੀਟਾਂ ਨੇ ਉੱਥੋਂ ਤੇ ਉੱਥੇ ਜੋਗੀ ਸਾਹਿਬ ਦੀ ਸਰਕਾਰ ਹੈ ਤੇ ਯੂਪੀ ਦੇ ਵਿੱਚੋਂ ਇਹਨਾਂ ਨੂੰ ਕਾਫੀ ਜਿਹੜਾ ਹੈਗਾ ਕਿ ਅਸੀਂ ਬਹੁਤ ਸਾਰੀਆਂ ਸੀਟਾਂ ਉੱਥੋਂ ਕੱਢਣੀਆਂ ਨੇ। ਸੋ ਯੂਪੀ 'ਚ ਅੱਠ ਸੀਟਾਂ ਦੇ ਉੱਤੇ VOTING ਹੋਈ ਸੀਗੀ ਤੇ ਪੰਜ ਪੁਆਇੰਟ ਤੇਈ ਪ੍ਰਤੀਸ਼ਤ VOTING percent ਜਿਹੜਾ ਵੀਹ ਸੌ ਉੱਨੀ ਦੇ ਨਾਲੋਂ ਘੱਟ ਰਿਹਾ। ਉੱਤਰਾਖੰਡ ਵੀ ਬਹੁਤ ਇੱਕ ਇਸੇ ਤਰੀਕੇ ਦੀ ਸਟੇਟ ਹੈ, ਇੱਧਰੋਂ ਹਿੰਦੀ ਬੈਲਟ ਇਹਨੂੰ ਕਿਹਾ ਜਾਂਦਾ, ਇਕਾਹਠ ਪੁਆਇੰਟ ਅਠਾਸੀ ਪ੍ਰਤੀਸ਼ਤ ਤੋਂ ਘੱਟ ਕੇ ਛਪੰਜਾ ਪੁਆਇੰਟ ਤੇ ਬਹੱਤਰ ਪਰਸੈਂਟ ਤੇ ਆ ਗਿਆ। ਇਸੇ ਤਰ੍ਹਾਂ ਤਰ੍ਹਾਂ ਨਾਲ ਜੇਕਰ ਵੈਸਟ ਬੰਗਾਲ ਦੀ ਗੱਲ ਕਰੀਏ ਤਾਂ ਉੱਥੇ ਦੋ ਪੁਆਇੰਟ ਉਣਾਨਵੇਂ ਪ੍ਰਤੀਸ਼ਤ ਦੀ ਜਿਹੜੀ ਆ ਵੋਟ ਪਰਸੈਂਟ ਦੀ ਉਹ ਕਮੀ ਹੋਈ ਆ। ਸੋ ਇਹ ਇਹਨੂੰ ਹੁਣ ਕਿਹਾ ਜਾ ਰਿਹਾ ਕਿ ਸ਼ਾਇਦ ਭਾਜਪਾ ਨੂੰ ਲੱਗਦਾ ਕਿ ਕਹਾਣੀ ਸਾਡੇ ਹੱਥੋਂ ਨਿਕਲ ਰਹੀ ਹੈ। ਮੈਂ ਕੁਝ ਜਿਹੜੇ ਆ ਐਕਸਪਰਟਸ ਆ ਜਾਂ ਜਿਹੜੇ ਆਪਣੇ ਹੈਗੇ ਪੱਤਰਕਾਰ ਨੇ ਉਹਨਾਂ ਨੂੰ ਵੀ ਸੁਣ ਰਿਹਾ ਸੀ, ਉਹਨਾਂ ਨੇ ਕਿਹਾ ਕਿ ਇੱਕ ਤਾਂ ਦੋਹਾਂ, ਖਾਸ ਕਰਕੇ ਭਾਜਪਾ ਨੂੰ ਵੀ ਇਹ ਲੱਗ ਰਿਹਾ ਵੀ ਅਸੀਂ ਤਾਂ ਜਿੱਤੇ ਹੀ ਪਏ ਆ। ਉਹਨਾਂ ਨੇ ਤਾਂ ਵੈਸੇ, ਮੈਂ ਪ੍ਰਭੂ ਚਾਵਲਾ ਸਾਹਿਬ ਦੀ ਇੱਕ ਮੁਲਾਕਾਤ ਦੇਖ ਰਿਹਾ ਸੀ, ਉਹਨਾਂ ਨੇ ਤਾਂ ਵੈਸੇ ਦੋਹਾਂ ਤਰ੍ਹਾਂ ਦੀ ਗੱਲ ਕੀਤੀ ਆ, ਜਿਹੜਾ ਆਪੋਜੀਸ਼ਨ ਦੀ ਵੀ ਤੇ ਸੱਤਾਧਾਰੀ ਧਿਰ ਦੀ ਵੀ, ਪਰ ਇਹ ਕਿਤੇ ਨਾ ਕਿਤੇ ਇਹ ਲੱਗ ਰਿਹਾ ਵੀ ਸ਼ਾਇਦ ਕਿਤੇ ਇਹਨਾਂ ਨੂੰ ਇਹ ਤਾਂ ਨਹੀਂ ਲੱਗਾ ਵੀ ਅਸੀਂ ਤਾਂ ਜਿੱਤੇ ਹੀ ਪਏ ਆ ਤੇ ਇਹਨਾਂ ਨੇ ਆਪਣੇ ਵੋਟਰ ਵੀ ਨਹੀਂ ਬਾਹਰ ਕੱਢੇ, ਜਿਹੜਾ ਇਹਦੇ ਵਿੱਚ VOTING percent ਹੇਠਾਂ ਆਈ ਆ ਜਾਂ ਲੋਕਾਂ ਦੇ ਵਿੱਚ ਨਿਰਾਸ਼ਾ ਵੀ ਹੋ ਸਕਦੀ ਆ, ਕਿਉਂਕਿ ਆਪੋਜੀਸ਼ਨ ਨੂੰ ਲੈ ਕੇ ਤਾਂ ਇੱਕ ਇਸ ਤਰੀਕੇ ਦਾ ਜਿਹੜਾ ਮਸਲਾ ਖੜਾ ਕਰ ਦਿੱਤਾ ਗਿਆ ਕਿ ਆਪੋਜੀਸ਼ਨ ਦੇ ਵਿੱਚ ਤਾਂ ਕੋਈ ਚੱਜ ਦਾ ਲੀਡਰ ਹੀ ਹੈ ਨਹੀਂ, ਤੁਹਾਨੂੰ ਪਤਾ ਮੀਡੀਆ ਦੇ ਵਿੱਚ ਜੋ ਵੀ ਚੱਲਦਾ।
ਸੋ ਇੱਕ ਐਂਟੀ ਇਨਕੰਬੈਂਸੀ ਵੀ ਹੋ ਸਕਦੀ ਹੈ। ਆਪਾਂ ਤੁਹਾਡੇ ਨਾਲ C S D S ਦਾ ਇੱਕ ਜਿਹੜਾ ਲੋਕ ਨੀਤੀ ਦਾ ਜਿਹੜਾ ਸਰਵੇ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਸੀ, ਉਹਦੇ ਵਿੱਚ ਸਭ ਤੋਂ ਵੱਡੇ ਮੁੱਦੇ ਕੀ ਸੀ? ਬੇਰੁਜ਼ਗਾਰੀ ਦੇ ਤੇ ਜਿਹੜਾ ਇਹ ਅਨਇੰਪਲੋਇਮੈਂਟ ਦੇ, ਤੇ ਨਾਲ ਦੀ ਨਾਲ ਜਿਹੜਾ ਕੀਮਤਾਂ ਵੱਧ ਰਹੀਆਂ ਨੇ, ਮਹਿੰਗਾਈ ਵੱਧ ਰਹੀ ਹੈ। ਸੋ ਇਹਨੂੰ Pm modi ਜਿਹੜਾ ਜਾਂ ਭਾਜਪਾ ਇਹਨੂੰ ਕਿਵੇਂ ਟੈਕਲ ਕਰਦੀ ਆ, ਜਾਂ ਉਹਨਾਂ ਦਾ ਸਾਰੇ ਦਾ ਸਾਰਾ ਜਿਹੜਾ ਦਾਰੋਮਦਾਰ ਆ ਉਹਨਾਂ ਨੇ ਇਸ ਚੀਜ਼ ਤੇ ਰੱਖਿਆ ਹੋਇਆ ਸੀ ਕਿ ਆਪੋਜੀਸ਼ਨ ਦੇ ਕੋਲ ਇੰਨੀ ਜ਼ਿਆਦਾ ਜਿਹੜੀ ਆ ਕ੍ਰਿਜ਼ਮੈਟਿਕ ਲੀਡਰਸ ਹੈ ਨਹੀਂ ਉਹਨਾਂ ਦੇ ਕੋਲ, ਜਿਹੜੇ ਹੈਗੇ ਵੀ ਨੇ ਉਹ ਵੀ ਜੇਲ੍ਹ ਦੇ ਵਿੱਚ ਨੇ, ਤੇ ਵੀ ਇੱਕ ਉਹਨਾਂ ਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਆਪੋਜੀਸ਼ਨ ਦੇ ਨਾਲ ਜੁੜੀਆਂ ਹੋਈਆਂ। ਖੈਰ ਖੈਰ ਜੇਲ੍ਹ ਦੇ ਵਿੱਚ ਨੇ ਜਿਹੜੇ, ਉਹਨਾਂ ਦੇ ਬਾਰੇ ਤਾਂ ਸਰਕਾਰ ਦਾ ਇਹ ਕਹਿਣਾ ਕਿ ਭਾਈ ਜੇਕਰ ਅਸੀਂ ਦਿੱਤਾ ਹੁੰਦਾ ਤਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ, ਤਾਂ ਫਿਰ ਉਹਨਾਂ ਨੂੰ ਜਿਹੜੀ ਆ ਅਦਾਲਤਾਂ ਜ਼ਮਾਨਤ ਕਿਉਂ ਨਹੀਂ ਦੇ ਰਹੀਆਂ। ਸੋ ਖੈਰ ਇਹਨੂੰ ਮੰਨਿਆ ਜਾ ਰਿਹਾ ਕਿ ਕਿਤੇ ਨਾ ਕਿਤੇ ਸ਼ਾਇਦ ਇਹ ਇਹ ਜਾਪ ਰਿਹਾ ਕਿ ਭਾਜਪਾ ਵੀ ਇਸ ਚੀਜ਼ ਤੋਂ ਡਰੀ ਹੈ ਕਿ ਜਿਹੜਾ VOTING percent ਘੱਟ ਹੋਇਆ, ਸੋ ਇਹ ਇਹਨੂੰ ਤਾਂ ਕਰਕੇ ਇਸ ਤਰੀਕੇ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਆ ਜਿਹੜਾ ਹਿੰਦੂ ਮੁਸਲਮਾਨ ਜ਼ਿਆਦਾ ਹੋ ਰਿਹਾ, ਇਹਦੇ ਵਿੱਚ ਦੇਖੋ ਤੁਸੀਂ ਕਿਵੇਂ ਸਾਰੇ ਲੋਕਾਂ ਦੇ ਅਸਲੀ ਮਸਲੇ ਜਿਹੜੇ ਆ ਉਹ ਪਰੇ ਪਰੇ ਰਹਿ ਜਾਂਦੇ ਨੇ। ਸੋ ਇਹ ਜਿਹੜਾ ਇਹ ਇੱਕ ਹੋਰ ਇਹਨਾਂ ਨੂੰ ਜਿਹੜਾ I think B J P ਦੇ ਲਈ ਜਿਹੜਾ ਮੇਰੀ ਜਾਚੇ ਝਟਕਾ ਹੀ ਹੋਣਾ, ਜਿਹੜਾ ਐਲਨ ਮਸਕ ਸਾਹਿਬ ਨੇ ਇੰਡੀਆ ਆਉਣਾ ਸੀਗਾ ਤੇ ਉਹਦੇ ਵਿੱਚ ਇੱਥੇ ਆ ਕੇ ਉਹਨਾਂ ਨੇ ਜਿਹੜੀ ਆ ਗੱਲਬਾਤ ਕਰਨੀ ਸੀ, ਪੀਐਮ ਸਾਹਿਬ ਨਾਲ ਵੀ ਮੁਲਾਕਾਤ ਹੋਣੀ ਸੀ। ਸੋ ਪੀਐਮ ਸਾਹਿਬ ਦੇ ਨਾਲ ਫਿਰ ਫੋਟੋ ਸੈਸ਼ਨ ਹੋਣਾ ਸੀ, ਉਹ ਮੀਡੀਆ ਦੇ ਵਿੱਚ ਜਾਣਾ ਸੀ, ਫਿਰ ਸਾਰੀਆਂ ਗੱਲਾਂ ਬਾਤਾਂ ਹੋਣੀਆਂ ਸੀ। ਉਹ ਇੱਕ ਜਿਹੜਾ ਵੱਡਾ ਫੰਕਸ਼ਨ ਸੀਗਾ ਉਹ ਇਹਨਾਂ ਦਾ ਮਾਰਿਆ ਗਿਆ। ਸੋ ਇਹਨਾਂ ਦੇ ਵਿੱਚ ਇਹਨਾਂ ਨੇ ਕਿਹਾ ਕਿ ਜਿਹੜਾ ਇਹ ਲੋ ਡਿਊਟੀਜ਼ ਲੋਅਰ ਕਰਨੀਆਂ ਟੈਸਲਾ ਦੇ ਨਾਲ, ਤੇ ਉਹਦੇ ਉਹਦੇ ਤੇ ਥੋੜ੍ਹਾ ਹੋਰ ਉਹਨੂੰ ਜਾਂਚ ਪਰਖ ਲਿਆ ਜਾਵੇ, ਉਹਨੂੰ ਵੱਡੇ ਪੱਧਰ ਤੇ ਉਹਨੂੰ ਕੀਤਾ ਜਾਵੇ, ਤਾਂ ਇਹਨੇ ਇਹਨਾਂ ਨੇ ਆਪਣਾ ਜਿਹੜਾ ਐਲਨ ਮਸਕ ਸਾਹਿਬ ਨੇ ਆਪਣਾ ਦੌਰਾ ਉਹਨੂੰ ਰੱਦ ਕਰ ਦਿੱਤਾ। ਸੋ ਇਹ ਜਿਹੜਾ BJP ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਆ ਕਿ ਕਿਵੇਂ ਟੈਕਲ ਕਰਦੀ ਆ। ਪੰਜਾਬ ਦੇ ਵਿੱਚ ਵੀ ਸਥਿਤੀਆਂ ਸਪਸ਼ਟ ਹੁੰਦੀਆਂ ਜਾ ਰਹੀਆਂ ਨੇ ਤੇ ਪਹਿਲੇ ਗੇੜ ਦੀ VOTING ਤੋਂ ਬਾਅਦ ਹੁਣ ਦੇਖਦੇ ਆ ਦੂਸਰੀ ਵਾਰ ਦੂਸਰਾ ਜਿਹੜਾ ਗੇੜ ਦੇ ਵਿੱਚ VOTING ਹੋਣੀ ਆ, ਉਹਨੂੰ BJP ਕਿਵੇਂ ਉਹ ਇਸ ਚੀਜ਼ ਨੂੰ ਟੈਕਲ ਕਰਦੀ ਆ ਕਿ ਜਿਹੜਾ ਘੱਟ ਵੋਟ ਪ੍ਰਤੀਸ਼ਤ ਆ ਉਹਦਾ ਨੁਕਸਾਨ ਜਾਂ ਉਹਦਾ ਫਾਇਦਾ ਕਿਸ ਨੂੰ ਹੋ ਸਕਦਾ, ਇਹ ਇਹ ਵੀ ਚਾਰ ਜੂਨ ਨੂੰ ਸਾਨੂੰ ਜ਼ਿਆਦਾ ਪਤਾ ਲੱਗਣਾ। ਸੋ ਇਹਨਾਂ ਮਸਲਿਆਂ ਤੇ ਆਪਾਂ ਗੱਲ ਕਰਦੇ ਰਵਾਂਗੇ। ਅੰਤਰਰਾਸ਼ਟਰੀ ਜੇਕਰ ਮਸਲਿਆਂ ਤੇ ਆਪਾਂ ਗੱਲ ਕਰੀਏ ਤਾਂ ਇੱਕ ਤਾਂ ਸਾਡੇ ਯੂਕੇ ਵਾਲਿਆਂ ਦੇ ਲਈ ਖਬਰ ਹੈ ਜੀ ਕਿ ਅੱਜ ਵੈਸੇ ਤੁਹਾਨੂੰ ਜਦੋਂ ਇਹ ਪਾਸ ਹੋ ਗਿਆ ਤੁਹਾਡੇ ਨਾਲ ਸਾਂਝਾ ਕਰ ਦੇਵਾਂਗੇ। ਅੱਜ ਪ੍ਰਧਾਨ ਮੰਤਰੀ ਰਿਸ਼ੀ ਸੂਨਕ ਨੇ ਇਹ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਕਿਹਾ ਕਿ ਬਹੁਤ ਹੋ ਗਿਆ, ਕਦੀ ਲਾਰਡਸ ਦੇ ਵਿੱਚੋਂ ਕਾਮਨਸ ਦੇ ਵਿੱਚ, ਕਦੇ ਕਾਮਨਸ ਦੇ ਵਿੱਚੋਂ ਲਾਰਡਸ ਦੇ ਵਿੱਚ, ਅਸੀਂ ਅੱਜ ਇਹਨੂੰ ਕਲੀਅਰ ਕਰ ਦੇਣਾ। ਰਵਾਂਡਾ ਪਾਲਿਸੀ ਜਿਹੜੀ ਇਹਨੂੰ ਅਸੀਂ ਕਲੀਅਰ ਕਰ ਦੇਣੀ ਤੇ ਜਿਹੜੇ ਲੋਕ ਆ ਜਿਹੜੀਆਂ ਇਹ ਡਿੰਗੀਜ਼ ਜਾਂ ਛੋਟੀਆਂ ਕਿਸ਼ਤੀਆਂ ਰਾਹੀਂ ਸਮੁੰਦਰੀ ਰਾਸਤੇ ਯੂਕੇ ਦੇ ਵਿੱਚ ਆਉਂਦੇ ਨੇ, ਇਹਨਾਂ ਨੂੰ ਅਸੀਂ ਰਵਾਂਡਾ ਭੇਜਣਾ ਸ਼ੁਰੂ ਕਰ ਦੇਣਾ। ਦਸ ਤੋਂ ਬਾਰਾਂ ਹਫ਼ਤਿਆਂ ਦੇ ਦਰਮਿਆਨ ਇਹ ਪਹਿਲੀ ਫਲਾਈਟ ਉੱਡ ਜਾਣੀ ਆ ਰਵਾਂਡਾ ਨੂੰ। ਇਹ ਸੂਨਕ ਸਾਹਿਬ ਨੇ ਅੱਜ ਇਸ ਗੱਲ ਦੇ ਬਾਰੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ। ਬਾਕੀ ਜਿਹੜੀ ਅੰਤਰਰਾਸ਼ਟਰੀ ਮਸਲਾ ਜਿਹੜਾ ਤੁਹਾਨੂੰ ਪਤਾ, ਇੱਕ ਤਾਂ ਯੂਕਰੇਨ ਰਸ਼ੀਆ, ਯੂਕਰੇਨ ਵਾਲਿਆਂ ਨੂੰ ਥੋੜ੍ਹੀ ਜਿਹੀ ਉਹਨਾਂ ਦੇ ਰਾਹਤ ਦੇ ਲਈ ਖਬਰ ਸੀ, ਜਾਂ ਯੂਰਪੀਅਨ ਕੰਟਰੀਜ਼ ਦੇ ਲਈ ਵੀ ਕਿ ਉੱਧਰ ਜਿਹੜਾ ਯੂ ਐਸ ਹਾਊਸ ਦੇ ਵਿੱਚ ਇੱਕ ਬਿੱਲ ਫਸਿਆ ਹੋਇਆ ਸੀਗਾ ਉਹ ਪਾਸ ਹੋ ਗਿਆ। ਹੁਣ ਇਹਦੇ ਚੱਲਦਿਆਂ ਸੱਠ ਪੁਆਇੰਟ ਚੁਰਾਸੀ ਬਿਲੀਅਨ ਡਾਲਰ ਜਿਹੜੇ ਯੂਕਰੇਨ ਕਨਫਲਿਕਟ ਲਈ ਮਿਲ ਜਾਣੇ, ਇਹਦੇ ਨਾਲ ਨਾਲ ਉਹਨਾਂ ਨੂੰ ਤੇਈ ਬਿਲੀਅਨ ਹੋਰ ਡਾਲਰ ਜਿਹੜੇ ਮਿਲ ਜਾਣੇ ਆ ਯੂ ਐਸ ਵੈਪਨਸ, ਸਟਾਕਸ ਜਾਂ ਫੈਸਿਲਿਟੀਜ਼ ਇਹਨਾਂ ਨੂੰ ਪੂਰਾ ਕਰਨ ਦੇ ਲਈ। ਸੋ ਤਕਰੀਬਨ ਉਹਨਾਂ ਨੂੰ ਅੱਸੀ ਪਲੱਸ ਜਿਹੜਾ ਉਹਨਾਂ ਨੂੰ ਬਿਲੀਅਨ ਡਾਲਰਸ ਇਹ ਮਿਲ ਜਾਣੇ ਆ ਯੂਕਰੇਨ ਨੂੰ। ਤੇ ਉਹਨਾਂ ਦਾ ਬਾਰ-ਬਾਰ ਕਹਿਣਾ ਸੀ ਕਿ ਜੇਕਰ ਤੁਸੀਂ ਰਸ਼ੀਆ ਨੂੰ ਇੱਥੇ ਨਹੀਂ ਰੋਕਿਆ ਤੇ ਇਹ ਕਹਾਣੀ ਬਹੁਤ ਜ਼ਿਆਦਾ ਖਰਾਬ ਹੋ ਜਾਣੀ ਆ। ਇਹ ਜਿਹੜਾ ਯੂ ਐਸ ਦੇ ਵੱਲੋਂ ਉੱਥੇ ਬਿੱਲ ਪਾਸ ਹੋਇਆ, ਇਹਦੇ ਵਿੱਚ ਨਾਲ ਦੀ ਨਾਲ ਛੱਬੀ ਬਿਲੀਅਨ ਡਾਲਰ ਜਿਹੜੇ ਆ ਇਸਰਾਇਲ ਨੂੰ ਵੀ ਮਿਲਣੇ ਆ। ਇਹਦੇ ਵਿੱਚ ਨੌਂ ਪੁਆਇੰਟ ਇੱਕ ਬਿਲੀਅਨ ਜਿਹੜੇ ਹਿਊਮਨਟੇਰੀਅਨ ਏਡ ਦੇ ਲਈ ਵੀ ਆ, ਹਿਊਮਨਟੇਰੀਅਨ ਨੀਡਸ ਦੇ ਲਈ ਵੀ ਆ। ਇਸੇ ਤਰੀਕੇ ਨਾਲ ਜਿਹੜੇ ਯੂ ਐਸ ਦੇ ਇੰਡੋ ਪੈਸੀਫਿਕ ਅੰਦਰ ਐਲਾਈਜ਼ ਨੇ, ਉਹਨਾਂ ਦੇ ਲਈ ਵੀ ਅੱਠ ਪੁਆਇੰਟ ਬਾਰਾਂ ਬਿਲੀਅਨ ਡਾਲਰ ਜਿਹੜੇ ਆ ਉਹ ਰੱਖੇ ਗਏ ਨੇ। ਅੱਛਾ, ਟਿਕਟੌਕ ਬਿੱਲ ਵਾਲੀ ਗੱਲ ਆਪਾਂ ਆਲਰੇਡੀ ਤੁਹਾਡੇ ਨਾਲ, ਜੇਕਰ ਤੁਸੀਂ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਆਪਾਂ ਟਿਕਟੌਕ ਦੇ ਬਾਰੇ ਵੀਡੀਓ ਪ੍ਰੋਪਰ ਬਣਾਈ ਹੋਈ ਆ, ਇਹਦੇ ਵਿੱਚ ਵੀ ਜਿਹੜਾ ਉਹਦੀ ਟਿਕਟੌਕ ਵਾਲੇ ਬਿੱਲ ਦੀ ਗੱਲ ਕੀਤੀ ਗਈ ਆ। ਸੋ ਇਹ ਅੰਤਰਰਾਸ਼ਟਰੀ ਮਸਲੇ ਵੀ ਆ। ਤੇ ਖੈਰ ਆਪਾਂ ਲਗਾਤਾਰ ਤੁਹਾਡੇ ਨਾਲ ਸਾਰੇ ਮਸਲਿਆਂ ਤੇ ਗੱਲ ਕਰਦੇ ਰਹਿੰਦੇ ਆ। ਤੇ ਇੱਕ ਵਾਰ ਫਿਰ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ ਦੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।